ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਤੇ ਆਪਾਂ ਇਸ ਗੱਲ ਤੇ ਅੱਜ ਵਿਚਾਰ ਕਰਦੇ ਹਾਂ ਕਿ ਹੜ੍ਹ ਪੀੜਤ ਪਰਿਵਾਰਾਂ ਦਾ ਦੁਖਾਂਤ, ਹੜ੍ਹ ਆਉਣ ਦੇ ਕਾਰਨ, ਹੜ੍ਹ ਆਉਣ ਕਾਰਨ ਬਦਲੀ ਸਿਆਸੀ ਜਾਂ ਕਰਨ ਸਥਿਤੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਇਹ ਕੀ ਰੂਪ ਧਾਰਨ ਕਰ ਸਕਦੀ ਹੈ। ਜਿਵੇਂ ਕਿ ਟਰੰਪ ਵੱਲੋਂ ਇਹ ਹੜ੍ਹਾਂ ਦੇ ਕਾਰਨ ਮਨੁੱਖੀ ਦਿਮਾਗ ਨੂੰ ਕਿਹਾ ਜਾ ਚੁੱਕਿਆ ਹੈ ਅਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪੂਰੀ ਤਰ੍ਹਾਂ ਇਸ ਦੇ ਜ਼ਿੰਮੇਵਾਰ ਠਹਿਰਾਇਆ ਜਾ ਚੁੱਕਾ ਹੈ। ਉਸ ਤੋਂ ਉਪਰੰਤ ਜ਼ਮੀਨੀ ਪੱਧਰ ਤੇ ਜੋ ਵੀ ਇਸ ਗਲਤੀ ਕਾਰਨ, ਘਟਨਾਕ੍ਰਮ ਕਾਰਨ ਪੰਜਾਬ ਦੇ ਲੋਕ ਤੋਂ ਬਾਅਦ ਪਾਕਿਸਤਾਨ ਦੇ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਆ। ਇਸ ਕਰਕੇ ਇਹ ਜਿਹੜੀ ਸਿਆਸਤ ਦਾ ਰੁਖ ਆ, ਇਹ ਕਿਤੇ ਹੜ੍ਹਾਂ ਦੇ ਪਾਣੀ ਪੰਜਾਬ ਦੀ ਸਿਆਸਤ ਵੀ ਤਾਂ ਨਹੀਂ ਹੜ੍ਹਾਂ ਦੀ ਤਰ੍ਹਾਂ ਰੋੜ੍ਹ ਕੇ ਲੈ ਜਾਂਦੇ। ਆਉਣ ਵਾਲਾ ਸੂਰਜ ਕਿਸ ਢੰਗ ਨਾਲ, ਸਿਆਸੀ ਸੂਰਜ ਕਿਸ ਤਰ੍ਹਾਂ ਚੜ੍ਹਦਾ ਹੈ, ਤੁਸੀਂ ਆਪਣੀ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਣੀ। ਬਾਕੀ ਵੀ ਮੈਂ ਜਿਹੜੀ ਗੱਲ ਕਹਿ ਰਿਹਾ, ਸਿਆਸਤ ਹੜ੍ਹਾਂ ਦੇ ਪਾਣੀ ਨਾਲ ਗਲੀ ਸੜੀ ਪੁਰਾਣੀ ਖਤਮ ਹੋ ਸਕਦੀ ਹੈ? ਨਵੇਂ ਸਿਰਿਓਂ ਸਿਆਸਤ ਦਾ ਨਵਾਂ ਸੂਰਜ ਚੜ੍ਹ ਸਕਦਾ? ਉਹ ਸੂਰਜ ਕੌਣ ਆ ਆਖਰਕਾਰ? ਕਿਹਦੀਆਂ ਆਵਾਜ਼ਾਂ ਆ ਰਹੀਆਂ ਨੇ? ਉਹ ਮੈਂ ਨਹੀਂ ਕਹਿੰਦਾ, ਕਿਉਂਕਿ ਉਹ ਜਿਹੜੇ ਸਕਰੀਨ ਦੇ ਅੱਗੇ ਬੋਲਣ ਵਾਲੇ ਲੋਕ ਆ, ਜਿਹੜੇ ਦੁਖਾਂਤ ਭੋਗ ਰਹੇ ਆ, ਜਿਹੜੇ ਪੰਜਾਬ ਨਾਲ ਖੜ੍ਹੇ ਆ, ਜਿਨ੍ਹਾਂ ਨਾਲ ਪੰਜਾਬ ਖੜ੍ਹਿਆ, ਪਰ ਕੇਂਦਰ ਨਾਲ ਪੰਜਾਬ ਜ਼ਰੂਰ ਖੜ੍ਹਿਆ। ਲੋੜ ਪੈਣ ਤੇ ਪੰਜਾਬ ਨਾਲ ਕੇਂਦਰ ਨਹੀਂ ਖੜ੍ਹਿਆ। ਕੋਈ ਵੀ ਸਰਕਾਰ ਬਣਾਈ, ਲੋਕਾਂ ਨੇ ਹੰਭਲਾ ਮਾਰਿਆ, ਬੁੱਢੇ ਹੋਣ ਦੇ ਬਾਵਜੂਦ ਵੀ, ਹਾਰਨ ਦੇ ਬਾਵਜੂਦ ਵੀ ਚੜ੍ਹਦੀ ਕਲਾ ਦੇ ਵਿੱਚ ਰੱਖਿਆ ਇਸ ਪੰਜਾਬ ਨੂੰ, ਆਸ ਰੱਖ ਕੇ ਵੀ ਇਹ ਵੀ ਪਾਰਟੀ ਸਿਆਸੀ ਕੁਛ ਕਰ ਦੂ, ਉਹ ਵੀ ਕਰ ਦੂ। ਪਰ ਜੋ ਸਿਆਸੀ ਪਾਰਟੀਆਂ ਨੇ 70 ਸਾਲਾਂ ਦੇ ਵਿੱਚ ਲੋਕਾਂ ਨੂੰ ਦਿਖਾਇਆ, ਉਹ ਵੀ ਤੁਹਾਡੇ ਸਾਹਮਣੇ ਆ ਵੀ ਪੰਜਾਬ ਦੇ ਲੋਕ ਐਂ ਕਰਨ ਵਾਲੇ ਆਏ ਸਾਲ 1947 ਤੋਂ ਬਾਅਦ ਐਂ ਕਰਕੇ ਕਿਸ ਪਾਰਟੀ ਨੇ, ਕਿਸ ਕੇਂਦਰ ਨੇ, ਕਿਸ ਸਿਆਸਤ ਨੇ ਮੰਗਣ ਲਾ ਦਿੱਤੀ। ਇਸ ਤੋਂ ਉਪਰੰਤ ਜੋ ਕੁਛ ਅੱਜ ਹੋ ਰਿਹਾ, ਇਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਦਾ ਭਵਿੱਖ ਆ, ਉਹ ਕਿਸ ਸਿਆਸੀ ਪਾਰਟੀ ਦੇ ਹੱਥ 'ਚ ਆ? ਮੈਂ ਲੋਕਾਂ ਦੀ ਰਾਏ ਤੁਹਾਡੇ ਨਾਲ ਸਾਂਝੀ ਕਰਦਾ। ਤੁਸੀਂ ਕਮੈਂਟਾਂ ਦੇ ਰੂਪ ਦੇ ਵਿੱਚ ਮੈਨੂੰ ਇਹ ਦੱਸਣਾ ਜ਼ਰੂਰੀ ਹੈ ਕਿ ਹੜ੍ਹਾਂ ਦੇ ਪਾਣੀ ਜਿਸ ਤਰ੍ਹਾਂ ਘੁੰਮਣ ਘੇਰੀ ਖਾਂਦੇ ਆ, ਲੋਕਾਂ ਨੂੰ ਰੋੜ੍ਹਦੇ ਆ, ਲੋਕਾਂ ਦੀਆਂ ਫਸਲਾਂ ਘਰ ਰੋੜ੍ਹਦੇ ਆ, ਕੀ ਇਸੇ ਤਰ੍ਹਾਂ ਹੀ ਸਿਆਸਤ ਵੀ ਜਿਹੜੀ ਪੰਜਾਬ ਦੀ ਹੈ, ਇਹ ਹੜ੍ਹਾਂ ਦੇ ਪਾਣੀ ਰੋੜ੍ਹ ਕੇ ਨਾਲ ਲੈ ਜਾਣਗੇ ਆਉਣ ਵਾਲੇ ਦਿਨਾਂ ਵਿੱਚ? ਮੈਂ ਅੱਗੇ ਕਿਹਾ ਵੀ ਜੇ ਕੋਈ ਸਿਆਸੀ ਸੂਰਜ ਆ, ਉਹ ਕਿਸ ਢੰਗ ਦਾ ਚੜ੍ਹਦਾ, ਉਹਦੇ ਬਾਰੇ ਚ ਲੋਕ ਰਾਏ ਮੈਂ ਤੁਹਾਡੇ ਨਾਲ ਪੇਸ਼ ਕਰ ਰਿਹਾ, ਜਿਹੜੀ ਕਿ ਤੁਸੀਂ ਕਮੈਂਟਾਂ ਦੇ ਰੂਪ ਦੇ ਵਿੱਚ ਮੈਨੂੰ ਦੱਸਣੀ ਆ। ਇਸ ਤੋਂ ਅਗਲਾ ਜਿਹੜਾ ਕਿ ਵੀਡੀਓ ਆ, ਮੈਂ ਉਹ ਫਿਰ ਤਿਆਰ ਕਰਾਂਗਾ। ਇਸ ਤੋਂ ਪਹਿਲਾਂ ਮੈਂ ਦੁਬਾਰਾ ਫਿਰ ਬੇਨਤੀ ਕਰ ਦਿਆਂ ਵੀ ਹੜ੍ਹਾਂ ਦਾ ਪਾਣੀ, ਹੜ੍ਹਾਂ 'ਚ ਰੁੜ੍ਹਦੇ ਲੋਕ, ਹੜ੍ਹਾਂ 'ਚ ਢਹਿੰਦੇ ਘਰ, ਰੁੜ੍ਹ ਗਈਆਂ ਫਸਲਾਂ, ਤੇ ਇਹ ਕਾਹਦੇ ਕਾਰਨ? ਗੰਦੀ ਸਿਆਸਤ ਦੇ, ਗੰਦੀ ਲੀਡਰਾਂ ਦੀ ਸੋਚ ਦੇ, ਗੰਦੀ ਕੇਂਦਰ ਦੀ ਸੋਚ ਕਰਕੇ। ਕੀ ਇਹ ਹੜ੍ਹਾਂ ਦਾ ਪਾਣੀ ਜਿਹੜਾ ਇਹ ਸਭ ਚੀਜ਼ਾਂ ਨੂੰ ਆਪਣੇ ਨਾਲ ਰੋੜ੍ਹ ਕੇ ਲੈ ਜਾਵੇਗਾ? ਕਿਉਂਕਿ ਪੰਜਾਬ ਜਿਹੜਾ ਉਹ ਨਵਾਂ ਸੱਚ ਦਾ ਸਵੇਰਾ ਤੇ ਸਿਆਸੀ ਪਾਰਟੀ ਜਿਹੜੀ ਆ ਉਹਦੇ ਵਿੱਚ ਕੋਈ ਜਾਨ ਪਾ ਸਕਦਾ ਹੈ? ਕਿਸ ਤਰ੍ਹਾਂ ਲੋਕ ਇੱਕ ਦੂਜੇ ਦੇ ਹੋ ਹੋ ਕੇ ਇੱਕ ਨਹੁੰ ਮਾਸ ਦਾ ਰਿਸ਼ਤਾ ਨਾ ਹੋਣ ਦੇ ਬਾਵਜੂਦ ਵੀ ਦਿਖਾਇਆ ਜਾ ਰਿਹਾ ਹੈ। ਪਰ ਸਿਆਸੀ ਲੋਕਾਂ ਦਾ ਪ੍ਰਤੀਕਰਮ ਕੀ ਹੈ? ਜਦੋਂ ਕਿਸੇ ਪਾਸੇ ਕਿਸੇ ਦੀ ਨਹੀਂ ਗੱਲ ਬਣੀ, ਢੀਠਾਂ ਵਾਂਗੂ ਕੋਈ ਡੀਜ਼ਲ ਵੰਡਦਾ ਹੈ, ਕੋਈ ਝੰਡੇ ਲੈ ਕੇ ਮਹਿਲਾਵਾਂ ਨੂੰ ਸਮਾਨ ਦੇਈ ਜਾਂਦਾ ਹੈ, ਲੰਗਰ ਵੰਡਣ ਵਾਲੇ, ਕੈਂਪ ਲਾਉਣ ਵਾਲੇ ਲੋਕ ਉਹ ਕੀ ਕਹਿ ਰਹੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕੇਂਦਰ ਸਰਕਾਰ, ਪੰਜਾਬ ਸਰਕਾਰ, ਇਹਨਾਂ ਨੇ ਆਪਣੀ ਗੌਰਮੈਂਟ ਗੌਰ ਹੀ ਨਹੀਂ ਕਰਨੀ, ਮਿੰਟ 'ਚ ਗੌਰ ਨਹੀਂ ਕਰਨੀ, ਤੇ ਫਿਰ ਪੰਜਾਬ ਨੂੰ ਗੌਰਮੈਂਟ ਬਣਾਉਣ ਦਾ ਫਾਇਦਾ ਕੀ ਆ? ਪੰਜਾਬ ਨੂੰ ਜਿਹੜੀ ਆ ਇਹਨਾਂ ਦੀ ਗੌਰਮੈਂਟ ਨਾਲ ਰਹਿਣ ਦਾ ਕੀ ਫਾਇਦਾ ਹੈ? ਕੀ ਮਹਾਰਾਜਾ ਰਣਜੀਤ ਸਿੰਘ ਵਾਲਾ ਜਿਹੜਾ ਸੰਕਲਪ ਆ, ਉਹ ਲੈ ਕੇ ਚੱਲਣ ਦਾ ਫਾਇਦਾ ਹੈ ਜਾਂ ਡਾਕਟਰ ਅੰਬੇਦਕਰ ਦਾ? ਕਿਉਂਕਿ ਮਹਾਰਾਜਾ ਰਣਜੀਤ ਸਿੰਘ ਪਹਿਲਾਂ ਹੋਇਆ, ਡਾਕਟਰ ਅੰਬੇਦਕਰ ਮਗਰੋਂ ਹੋਏ ਆ। ਹੁਣ ਇਹ ਦੇਖਣਾ ਜ਼ਰੂਰੀ ਆ ਕਿ ਪੰਜਾਬ ਨੂੰ ਕਿਸ ਚੀਜ਼ ਦੀ ਸੇਧ ਲੈਣੀ ਜ਼ਰੂਰੀ ਆ, ਮਹਾਰਾਜਾ ਰਣਜੀਤ ਸਿੰਘ, ਸ੍ਰੀ ਗੁਰੂ ਨਾਨਕ ਦੇਵ ਜੀ, ਪੰਥ ਦੀ ਜਾਂ ਅੰਬੇਦਕਰ ਦੀ। ਇਹਨਾਂ ਦੇ ਵਿੱਚੋਂ ਫੈਸਲਾ ਕਿਸ ਗੱਲ ਦਾ ਕਰਨਾ ਹੈ, ਉਹ ਤੁਸੀਂ ਕਮੈਂਟਾਂ ਦੇ ਰੂਪ ਦੇ ਵਿੱਚ ਜ਼ਰੂਰ ਦੱਸਣਾ ਹੈ। ਮੇਰੇ ਵੱਲੋਂ ਕੋਈ ਕਿਸੇ ਵੀ ਵਿਅਕਤੀ ਦੇ ਖਿਲਾਫ ਕੋਈ ਸ਼ਬਦ ਗਲਤ ਵਰਤਿਆ ਗਿਆ ਹੋਵੇ ਤੇ ਮੈਂ ਖਿਮਾ ਦਾ ਜਾਚਕ ਹਾਂ। ਵੈਸੇ ਬੋਲਣ ਦੀ ਹਰ ਬੰਦੇ ਨੂੰ ਇਜਾਜ਼ਤ ਆ। ਜੇ ਹਰ ਬੰਦਾ ਬਰਬਾਦੀ ਕਰ ਸਕਦਾ ਤੇ ਦੂਸਰਾ ਬੰਦਾ ਬੋਲ ਵੀ ਸਕਦਾ। ਅਸੀਂ ਤਾਂ ਕੀਤਾ ਹੀ ਕੁਛ ਨਹੀਂ, ਅਸੀਂ ਤਾਂ ਇਕੱਲਾ ਬੋਲ ਹੀ ਰਹੇ ਹਾਂ। ਇਸ ਕਰਕੇ ਫਿਰ ਵੀ ਮੈਂ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ, ਅਗਲੇ ਵੀਡੀਓ ਦੇ ਵਿੱਚ ਉਹ ਕਮੈਂਟ ਪੜ੍ਹ ਕੇ ਮੈਂ ਜਿਹੜਾ ਇਹਦਾ ਜਵਾਬ ਦੇਵਾਂਗਾ। ਧੰਨਵਾਦ। ਸਾਰੇ ਪੰਜਾਬ ਅਤੇ ਪੰਜਾਬ ਤੋਂ ਦੂਰ ਵਸਦੇ ਪੰਜਾਬੀਆਂ ਨੂੰ ਮੇਰੀ ਵੱਲੋਂ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ੋਨ ਰਮਦਾਸ, ਪਿੰਡ ਮੱਧੂ ਛਾਂਗਾ, ਰਾਜਵੀਰ ਸਿੰਘ ਨਿੱਝਰ। ਬੇਨਤੀ ਕਰਦਾ ਸਰਕਾਰ ਨੂੰ ਕਿ ਹੁਸ਼ਿਆਰਪੁਰ ਸੂਸੇ ਪਿੰਡ ਦੇ ਵਿੱਚ ਟਰੈਕਟਰ ਬੜੇ ਬੜੇ ਚੁੱਭਦੇ ਸੀ ਸਾਡੇ। ਮੈਂ ਉਹ ਹੁਸ਼ਿਆਰਪੁਰ ਵਾਲੇ SHO ਨੂੰ ਆਹਨਾ ਵੀ ਮੇਰੇ ਵੀਰ ਛੇਤੀ ਆ, ਇਹਨਾਂ ਦੇ ਚਲਾਨ ਕਾਟੇ, ਟਾਇਰ ਵੀ ਵੱਡੇ ਸੀ ਤੇ ਡੈਕ ਵੀ ਲੱਗੇ ਸੀ।
ਹੁਣ ਦੇਖੋ ਇੱਥੋਂ ਭੇਡੋ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਰੁਤਬਾ ਕੀ ਆ। ਕਿੰਨੇ ਲੋਕਾਂ ਨੂੰ, ਕਿੰਨੇ ਮੁੰਡਿਆਂ ਨੂੰ ਆਹ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢ ਕੇ ਅੰਮ੍ਰਿਤਪਾਨ ਕਰਾਇਆ, ਉਹਨਾਂ ਨੇ ਆਪਦੀ ਲਾਈਫ ਚੇਂਜ ਕੀਤੀ, ਕਿੰਨੀਆਂ ਕੁੜੀਆਂ ਦੇ ਘਰ ਵਸਾਏ। ਹਜੇ ਪੁੱਛਦੇ ਹੋ ਤੁਸੀਂ ਅੰਮ੍ਰਿਤਪਾਲ ਦੀ ਦੇਣ ਕੀ ਆ? ਅਸਲ ਤਾਂ ਗੱਲ ਇਹ ਆ ਕਿ ਤੁਹਾਨੂੰ ਡਰ ਲੱਗਿਆ ਪਿਆ ਵੀ ਜਿਹੜਾ ਬੰਦਾ 4 ਲੱਖ ਦੀ ਵੋਟ ਨਾਲ ਅੰਦਰ ਬੈਠਾ ਜਿੱਤੀ ਜਾਂਦਾ ਤੇ ਜੇ ਉਹ ਬਾਹਰ ਆ ਗਿਆ ਫਿਰ ਸਾਡਾ ਤਾਂ ਜਮਾਂ ਪੱਤਾ ਹੀ ਸਾਫ਼ ਕਰ ਦੂਗਾ। ਇਸੇ ਕਰਕੇ ਉਹਦੇ ਉੱਤੇ ਤੀਜੀ ਵਾਰ NSA ਲਾ ਦਿੱਤੀ ਗਈ ਆ। ਤੇ ਜਿਵੇਂ ਉਹ ਹਰਪਾਲ ਸਿੰਘ SP ਬੋਲਦਾ ਪਿਆ ਸੀ ਵੀ ਤੇਰੇ ਮੁੰਡੇ ਨੇ ਪੰਜਾਬ 'ਚ ਅੱਗ ਲਾਤੀ, ਅੱਗ ਲਾਤੀ, ਉਹਨੂੰ ਆਹ ਵੀਡੀਓ ਦਿਖਾਉਣ ਵਾਲੀ ਆ ਵੀ ਆਹ ਮਰਦਾਪੁਰ ਜਾ ਕੇ ਚੈੱਕ ਕਰ ਵੀ ਅੰਮ੍ਰਿਤਪਾਲ ਦੀ ਦੇਣ ਕੀ ਆ ਪੰਜਾਬ ਨੂੰ।